ਬਿੰਮੀ ਦੇ ਚਿਹਰੇ 'ਤੇ ਘਬਰਾਹਟ ਵੇਖ ਕੇ ਬਿੰਮੀ ਦੀ ਮੰਮੀ ਨੂੰ ਸ਼ੱਕ ਹੋਇਆ। ਬਿੰਮੀ ਤੋਂ ਫੋਨ ਫੜਦੀ ਹੋਈ ਬੋਲੀ, ਕਿਸ ਨੂੰ ਫੋਨ ਕਰ ਰਹੀ ਸੀ? ਰਮਨ ਨੂੰ ਕੀਤਾ ਸੀ ਮੰਮਾ, ਰਿਜ਼ਲਟ ਪੁੱਛਣ ਲਈ। ਪਰ ਬਿੰਮੀ ਦੀ ਥੜਕਦੀ ਆਵਾਜ਼ ਨੇ ਨੀਨਾ ਦੇ ਸ਼ੱਕ ਨੂੰ ਹੋਰ ਪੱਕਾ ਕਰ ਦਿੱਤਾ। ਉਸਨੇ ਉਹੀ ਨੰਬਰ ਦੁਬਾਰਾ ਮਿਲਾ ਦਿੱਤਾ। ਜਾਨ, ਫੋਨ ਕਿਉਂ ਕੱਟ ਦਿੱਤਾ ਸੀ? ਅੱਗੋਂ ਕਿਸੇ ਮੁੰਡੇ ਦੀ ਆਵਾਜ਼ ਸੁਣ ਨੀਨਾ ਫੋਨ ਕੱਟ ਕੇ ਅਸ਼ੋਕ ਕੋਲ ਗਈ। ਆਹ ਵੇਖੋ, ਜਿਹਨੂੰ ਨਿਆਣੀ ਕਹਿੰਦੇ ਹੋ, ਕੀ ਕਰਤੂਤਾਂ ਕਰਦੀ ਪਈ ਏ। ਕਿਸੇ ਮੁੰਡੇ ਨੂੰ ਫੋਨ ਮਿਲਾ ਕੇ ਇਸ਼ਕ ਕਰਨ ਲੱਗੀ ਏ। ਅਸ਼ੋਕ ਕਹਿੰਦਾ, ਕੀ ਪਤਾ ਉਂਝ ਕੁਝ ਪੁੱਛ ਰਹੀ ਹੋਵੇ, ਜ਼ਰੂਰੀ ਤੇ ਨਹੀਂ ਕੁੜੀ ਮੁੰਡੇ ਦਾ ਗਲਤ ਹੀ ਰਿਸ਼ਤਾ ਹੋਵੇ। ਨੀਨਾ ਕਹਿੰਦੀ, ਜੋ ਕਿ ਬਿੰਮੀ ਦੀ ਮੰਮੀ ਹੈ, ਮੈਂ ਸਭ ਸਮਝਦੀ ਹਾਂ, ਮੇਰੇ 'ਤੇ ਨਹੀਂ ਯਕੀਨ ਤਾਂ ਉਹਨੂੰ ਪੁੱਛ ਲਓ ਜਾ ਕੇ। ਅਸ਼ੋਕ ਅੰਦਰ ਜਾ ਕੇ ਬਿੰਮੀ ਨੂੰ ਗੁੱਸੇ ਨਾਲ ਪੁੱਛਣ ਲੱਗਾ, ਬਿੰਮੀ, ਤੇਰੀ ਮੰਮੀ ਸਹੀ ਕਹਿੰਦੀ ਏ? ਬਿੰਮੀ ਡਰ ਨਾਲ ਰੋਣ ਲੱਗ ਪਈ। ਅਸ਼ੋਕ ਕਹਿੰਦਾ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ, ਮੈਂ ਤੇਰੇ 'ਤੇ ਭਰੋਸਾ ਕੀਤਾ, ਤੂੰ ਮੇਰੇ ਵਿਸ਼ਵਾਸ ਨੂੰ ਤੋੜਿਆ ਹੈ। ਅਸ਼ੋਕ ਗੁੱਸੇ ਵਿੱਚ ਬਿੰਮੀ ਨੂੰ ਬੋਲ ਰਿਹਾ ਸੀ। ਨੀਨਾ ਕਹਿੰਦੀ, ਮੈਂ ਤਾਂ ਹੀ ਕਹਿੰਦੀ ਸੀ ਕਿ ਵਿਆਹ ਕਰੋ ਇਸ ਦਾ, ਪਰ ਤੁਹਾਨੂੰ ਤਾਂ ਇਹ ਨਿਆਣੀ ਲੱਗਦੀ ਸੀ। ਬਿੰਮੀ ਕਹਿੰਦੀ, ਪਾਪਾ, ਮੈਂ ਕੁਝ ਗਲਤ ਨਹੀਂ ਕੀਤਾ। ਬਿੰਮੀ ਰੋਂਦੀ ਹੋਈ ਕਹਿੰਦੀ ਹੈ, ਹੋਰ ਕੀ ਗਲਤ ਕਰਨਾ ਸੀ ਤੂੰ? ਨੀਨਾ ਉਸਦੀ ਗੁੱਤ ਜ਼ੋਰ ਨਾਲ ਪੁੱਟਦੀ ਹੋਈ ਕਹਿੰਦੀ ਹੈ, ਖਬਰਦਾਰ ਜੇ ਹੁਣ ਘਰੋਂ ਬਾਹਰ ਪੈਰ ਵੀ ਪੁੱਟਿਆ ਤੂੰ, ਬਥੇਰੀ ਪੜ੍ਹਾਈ ਹੋ ਗਈ। ਅਸ਼ੋਕ ਬਿੰਮੀ ਨੂੰ ਕਹਿੰਦਾ ਹੋਇਆ ਬਾਹਰ ਚਲਾ ਜਾਂਦਾ ਹੈ। ਬਿੰਮੀ ਕਹਿੰਦੀ, ਮੰਮਾ ਪਲੀਜ਼, ਰੋਹਨ ਬੜਾ ਚੰਗਾ ਮੁੰਡਾ ਏ, ਉਹ ਮੇਰੇ ਨਾਲ ਵਿਆਹ ਕਰਨਾ ਚਾਹੁੰਦਾ ਏ। ਉਹ ਕਹਿੰਦਾ ਸੀ ਕਿ ਉਹ ਆਪਣੇ ਮੰਮੀ ਪਾਪਾ ਨੂੰ ਭੇਜੇਗਾ ਰਿਸ਼ਤਾ ਕਰਨ ਲਈ। ਨੀਨਾ ਕਹਿੰਦੀ, ਅੱਛਾ, ਗੱਲਾਂ ਵਿਆਹ ਤੱਕ ਅੱਪੜੀਆਂ ਨੇ ਤੇ ਇਹ ਕਹਿੰਦੀ ਏ ਮੈਂ ਕੁਝ ਗਲਤ ਨਹੀਂ ਕੀਤਾ। ਫਿਰ ਬਿੰਮੀ ਕਹਿੰਦੀ, ਕੀ ਮੰਮਾ, ਪਿਆਰ ਕਰਨਾ ਕੋਈ ਗੁਨਾਹ ਏ? ਨੀਨਾ ਕਹਿੰਦੀ, ਹਾਂ, ਕੁੜੀਆਂ ਲਈ ਪਿਆਰ ਗੁਨਾਹ ਹੀ ਹੁੰਦਾ ਏ, ਇੱਜ਼ਤ ਰੋਲ ਦਿੰਦੀਆਂ ਨੇ ਮਾਂ-ਬਾਪ ਦੀਆਂ ਕੁੜੀਆਂ ਇਸ਼ਕ ਕਰਕੇ। ਸਾਡਾ ਸਮਾਜ ਇਸ ਦੀ ਇਜਾਜ਼ਤ ਨਹੀਂ ਦਿੰਦਾ ਕਿ ਕੁੜੀਆਂ ਆਪਣੇ ਲਈ ਆਪ ਮੁੰਡੇ ਲੱਭਣ, ਪਿਆਰ ਕਰਨ। ਤਾਂ ਹੀ ਕੁੜੀਆਂ ਜੰਮਣ ਤੋਂ ਡਰਦੇ ਨੇ ਮਾਂ-ਬਾਪ, ਪਤਾ ਨਹੀਂ ਕਦੋਂ ਉਹਨਾਂ ਦੀ ਇੱਜ਼ਤ ਰੋਲ ਦੇਣ। ਬਿੰਮੀ ਕਹਿੰਦੀ, ਮੰਮਾ ਪਲੀਜ਼, ਮੈਂ ਇਹੋ ਜਿਹਾ ਕੁਝ ਵੀ ਨਹੀਂ ਕਰਾਂਗੀ। ਅੱਜ ਤੱਕ ਮੇਰੀ ਕੋਈ ਸ਼ਿਕਾਇਤ ਮਿਲੀ ਹੈ ਤੁਹਾਨੂੰ? ਤੁਸੀਂ ਨਹੀਂ ਮੈਨੂੰ ਸਮਝੋਗੇ ਤਾਂ ਹੋਰ ਕੌਣ ਸਮਝੇਗਾ? ਤੁਸੀਂ ਪਾਪਾ ਨੂੰ ਕਹੋ ਰੋਹਨ ਤੇ ਉਸਦੇ ਪਰਿਵਾਰ ਬਾਰੇ ਪਤਾ ਕਰ ਲੈਣ, ਉਹਦਾ ਸਾਰਾ ਪਰਿਵਾਰ ਬਹੁਤ ਚੰਗਾ ਹੈ।
ਨੀਨਾ ਕਹਿੰਦੀ, ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲੈ, ਨਾ ਤੇਰੇ ਪਾਪਾ ਨੇ ਮੰਨਣਾ ਤੇ ਨਾ ਹੀ ਮੈਂ ਇਹ ਕੰਮ ਹੋਣ ਦੇਣਾ। ਕੱਲ੍ਹ ਨੂੰ ਲੋਕ ਕਹਿਣਗੇ ਇਹਨਾਂ ਦੀ ਕੁੜੀ ਨੇ ਆਪ ਮੁੰਡਾ ਲੱਭਿਆ ਏ, ਕੀ ਇੱਜ਼ਤ ਰਹਿ ਜਾਏਗੀ ਸਾਡੀ ਸਮਾਜ ਵਿੱਚ। ਹੁਣ ਜਿੰਨਾ ਪੜ੍ਹਨਾ ਸੀ ਪੜ੍ਹ ਲਿਆ ਤੂੰ, ਕੰਮ ਕਰ ਸਿੱਖ ਤੇ ਕੋਈ ਘਰ ਲੱਭ ਤੋਰਨਾ ਹੈ ਤੈਨੂੰ। ਨੀਨਾ ਦੇ ਬਾਹਰ ਜਾਣ ਤੋਂ ਬਾਅਦ ਬਿੰਮੀ ਰੋਈ ਜਾਂਦੀ ਹੈ ਤੇ ਸੋਚਦੀ ਹੈ, ਮੇਰੀ ਮਾਂ ਹੀ ਮੈਨੂੰ ਨਹੀਂ ਸਮਝਦੀ ਤਾਂ ਹੋਰ ਕੌਣ ਸਮਝ ਸਕਦਾ ਏ। ਫਿਰ ਉਹ ਸੋਚਦੀ ਹੈ ਕਿ ਕਿਸੇ ਤਰ੍ਹਾਂ ਰਮਨ ਨੂੰ ਸੁਨੇਹਾ ਪਹੁੰਚਾ ਦੇਵੇ ਕਿ ਉਹ ਰੋਹਨ ਨੂੰ ਕਹਿ ਦੇਵੇ ਆਪਣੇ ਮੰਮੀ ਪਾਪਾ ਨੂੰ ਸਾਡੇ ਘਰ ਭੇਜ ਦੇਵੇ। ਪਰ ਹੁਣ ਤਾਂ ਉਸਨੂੰ ਫੋਨ ਵੀ ਨਹੀਂ ਮਿਲਣਾ, ਨਾ ਕਿਸੇ ਨੇ ਘਰੋਂ ਬਾਹਰ ਜਾਣ ਦੇਣਾ। ਹਾਏ ਰੱਬਾ, ਮੈਂ ਕੀ ਕਰਾਂ? ਮੈਂ ਰੋਹਨ ਤੋਂ ਬਿਨਾਂ ਨਹੀਂ ਜੀ ਸਕਦੀ, ਮੈਂ ਮਰ ਜਾਵਾਂਗੀ ਰੋਹਨ ਤੋਂ ਬਿਨਾਂ। ਨੀਨਾ ਨੂੰ ਇਹ ਫਿਕਰ ਹੈ ਕਿ ਕਿਤੇ ਬਿੰਮੀ ਘਰੋਂ ਭੱਜ ਨਾ ਜਾਵੇ, ਹੋਰ ਸਾਡੇ ਮੂੰਹ 'ਤੇ ਕਾਲਖ ਮਲ ਜਾਵੇ। ਨੀਨਾ ਅਸ਼ੋਕ ਕੋਲ ਜਾਂਦੀ ਹੈ, ਉਹਦੀਆਂ ਅੱਖਾਂ ਵਿੱਚ ਹੰਝੂ ਵੇਖ ਕੇ ਉਸਨੂੰ ਕਹਿੰਦੀ ਹੈ ਕਿ ਤੁਸੀਂ ਫਿਕਰ ਨਾ ਕਰੋ, ਮੈਂ ਰੇਨੂ ਨੂੰ ਫੋਨ ਕਰਦੀ ਹਾਂ ਰਿਸ਼ਤੇ ਲਈ। ਰੇਨੂ ਜੋ ਕਿ ਨੀਨਾ ਦੀ ਫਰੈਂਡ ਹੈ। ਅਸ਼ੋਕ ਕਹਿੰਦਾ, ਐਵੇਂ ਕਾਹਲ ਨਾ ਕਰ ਨੀਨਾ, ਕਾਹਲੀ ਵਿੱਚ ਕੋਈ ਗਲਤ ਕੰਮ ਹੋ ਜਾਂਦਾ ਹੈ। ਨੀਨਾ ਕਹਿੰਦੀ, ਨਹੀਂ ਹੁਣ ਤੇ ਇਹਦਾ ਵਿਆਹ ਕਰੇ ਬਿਨਾਂ ਮੈਨੂੰ ਚੈਨ ਨਹੀਂ ਆਉਣਾ। ਹਰ ਵੇਲੇ ਸਿਰ 'ਤੇ ਤਲਵਾਰ ਲਟਕਦੀ ਰਹਿਣੀ ਏ ਕਿ ਕਿਤੇ ਕੁਝ ਕਰ ਨਾ ਜਾਵੇ। ਮੈਨੂੰ ਤੇ ਹਰ ਵੇਲੇ ਇਹਦੇ ਨਾਲ ਵੱਜਣਾ ਪੈਣਾ ਹੈ। ਵਿਆਹ ਦਿਆਂਗੇ ਤਾਂ ਆਪਣੇ ਘਰ ਰੁੱਝ ਜਾਵੇਗੀ, ਆਪੇ ਭੁੱਲ ਜਾਵੇਗੀ ਸਭ। ਨੀਨਾ ਰੇਨੂ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਰੇਨੂ, ਮੇਰੀ ਬੇਟੀ ਦੇ ਪੇਪਰ ਖਤਮ ਹੋ ਗਏ ਹਨ, ਹੁਣ ਆਪਾਂ ਬੱਚਿਆਂ ਦੀ ਦੇਖ ਦਿਖਾਈ ਕਰ ਲਈਏ। ਕਿਉਂਕਿ ਰੇਨੂ ਪਹਿਲਾਂ ਹੀ ਰਿਸ਼ਤੇ ਨੂੰ ਮੰਨ ਰਹੀ ਸੀ ਕਿ ਆਪਾਂ ਆਪਣੇ ਬੱਚਿਆਂ ਦੇ ਰਿਸ਼ਤੇ ਕਰ ਲਈਏ। ਰੇਨੂ ਕਹਿੰਦੀ, ਮੇਰੇ ਬੇਟੇ ਦੇ ਪੇਪਰ ਖਤਮ ਹੋਣ ਵਾਲੇ ਹਨ, ਜਦੋਂ ਹੋਸਟਲ ਤੋਂ ਆਵੇਗਾ ਤਾਂ ਆਪਾਂ ਮਿਲਾ ਦੇਵਾਂਗੇ ਦੋਵਾਂ ਨੂੰ। ਵੈਸੇ ਮੇਰਾ ਬੇਟਾ ਤਾਂ ਕਹਿੰਦਾ ਕਿ ਮੰਮੀ ਤੇਰੀ ਪਸੰਦ ਹੀ ਮੇਰੀ ਪਸੰਦ ਹੋਵੇਗੀ, ਉਹ ਮੇਰੇ ਤੋਂ ਬਾਹਰ ਨਹੀਂ, ਜਿਵੇਂ ਕਹਾਂਗੀ ਉਵੇਂ ਹੀ ਕਰੇਗਾ। ਨੀਨਾ ਕਹਿੰਦੀ, ਬਹੁਤ ਸੰਸਕਾਰੀ ਹੈ ਤੇਰਾ ਬੇਟਾ, ਸਾਊ ਘਰਾਂ ਦੇ ਬੱਚੇ ਸੰਸਕਾਰੀ ਹੀ ਹੁੰਦੇ ਨੇ, ਮੇਰੇ ਵੀ ਦੋਵੇਂ ਬੱਚੇ ਮੇਰੀ ਕੋਈ ਗੱਲ ਨਹੀਂ ਮੋੜਦੇ। ਰੇਨੂ ਕਹਿੰਦੀ, ਬਹੁਤ ਵਧੀਆ ਜੋੜੀ ਬਣੇਗੀ ਸਾਡੇ ਬੱਚਿਆਂ ਦੀ, ਮੇਰਾ ਛੋਟਾ ਬੇਟਾ ਤਾਂ ਕੈਨੇਡਾ ਦੀ ਫਾਈਲ ਲਾ ਰਿਹਾ ਹੈ। ਮੇਰੇ ਕੋਲ ਤਾਂ ਇਹਨਾਂ ਦੋਵਾਂ ਨੇ ਹੀ ਰਹਿਣਾ, ਬਸ ਮੈਨੂੰ ਬਿੰਮੀ ਵਰਗੀ ਸਾਊ ਕੁੜੀ ਚਾਹੀਦੀ ਹੈ। ਬਸ ਵਿਕਾਸ ਆ ਜਾਵੇ, ਮੈਂ ਤਾਂ ਝੱਟ ਮੰਗਣੀ ਪੱਟ ਵਿਆਹ ਕਰ ਦੇਣਾ, ਘਰ ਵਿੱਚ ਰੌਣਕ ਵਧੇ। ਉੱਧਰ ਰੋਹਨ ਬਿੰਮੀ ਦਾ ਫੋਨ ਕੱਟ ਜਾਣ ਕਰਕੇ ਪਰੇਸ਼ਾਨ ਸੀ।
ਉਹ ਆਪਣੇ ਮੰਮੀ ਪਾਪਾ ਨੂੰ ਕਹਿੰਦਾ ਹੈ ਕਿ ਮੈਨੂੰ ਇੱਕ ਕੁੜੀ ਪਸੰਦ ਹੈ, ਤੁਸੀਂ ਉਹਨਾਂ ਦੇ ਘਰ ਜਾ ਕੇ ਗੱਲ ਕਰੋ। ਰੋਹਨ ਦੀ ਭੈਣ ਕੀਰਤ ਕਹਿੰਦੀ ਹੈ, ਕਿਹੜੀ ਕੁੜੀ ਵੀਰੇ, ਮੈਨੂੰ ਤਾਂ ਕਦੇ ਮਿਲਾਈ ਨਹੀਂ। ਰੋਹਨ ਕਹਿੰਦਾ, ਬਿੰਮੀ ਏ ਉਹਦਾ ਨਾਂ, ਮੈਂ ਆਪ ਉਹਦੇ ਨਾਲ ਪੇਪਰ ਖਤਮ ਹੋਣ 'ਤੇ ਗੱਲ ਕੀਤੀ ਹੈ। ਕੀਰਤ ਕਹਿੰਦੀ, ਕੀਰਤ ਜੋ ਕਿ ਰੋਹਨ ਦੀ ਭੈਣ ਹੈ, ਉਹ ਗੋਲ ਮਟੋਲ ਜਿਹੀ ਮੋਟੀਆਂ ਅੱਖਾਂ ਵਾਲੀ ਬੜੀ ਸੋਹਣੀ ਏ ਮੰਮੀ। ਮੰਮੀ ਕਹਿੰਦੀ, ਤੂੰ ਤੇ ਮੁੰਡਿਆ ਬੜਾ ਛੁਪਾ ਰੁਸਤਮ ਨਿਕਲਿਆ, ਅਸੀਂ ਤਾਂ ਤੈਨੂੰ ਸ਼ਰੀਫ ਹੀ ਸਮਝਦੇ ਸੀ। ਪਾਪਾ ਕਹਿੰਦੇ, ਸ਼ਰੀਫ ਹੀ ਏ, ਉਹਨੇ ਪਿਆਰ ਕੀਤਾ, ਕੋਈ ਜੁਰਮ ਥੋੜ੍ਹਾ ਕੀਤਾ। ਚੱਲ ਬੇਟਾ, ਜਦੋਂ ਕਹੇ ਚੱਲਦੇ ਹਾਂ ਤੇਰੇ ਨਾਲ। ਰੋਹਨ ਕਹਿੰਦਾ, ਮੈਂ ਨਾਲ ਨਹੀਂ ਜਾਣਾ, ਬਸ ਤੁਸੀਂ ਜਾ ਕੇ ਗੱਲ ਕਰ ਆਓ, ਵਿੰਮੀ ਦੇ ਮੰਮੀ ਪਾਪਾ ਉਸ ਲਈ ਰਿਸ਼ਤਾ ਵੇਖ ਰਹੇ ਹਨ। ਕੀਰਤ ਕਹਿੰਦੀ, ਮੈਂ ਜਾਵਾਂਗੀ ਮੰਮੀ ਪਾਪਾ ਨਾਲ ਭਾਬੀ ਨੂੰ ਵੇਖਣ। ਮੰਮੀ ਕਹਿੰਦੇ, ਨਹੀਂ ਪੁੱਤਰ, ਇੱਕ ਵਾਰ ਅਸੀਂ ਗੱਲ ਕਰ ਆਈਏ, ਫਿਰ ਸਾਰੇ ਚੱਲਾਂਗੇ ਸ਼ਗਨ ਪਾਉਣ। ਰੋਹਨ ਕਹਿੰਦਾ, ਮੰਮੀ ਤੁਸੀਂ ਅੱਜ ਹੀ ਜਾ ਆਓ, ਕਿਤੇ ਹੋਰ ਥਾਂ ਕਿਤੇ ਰਿਸ਼ਤਾ ਨਾ ਕਰ ਦੇਣ। ਪਾਪਾ ਕਹਿੰਦੇ, ਅੱਜ ਐਤਵਾਰ, ਦੁਕਾਨ ਤਾਂ ਬੰਦ ਹੀ ਹੈ, ਸ਼ੁਭ ਕੰਮ ਵਿੱਚ ਦੇਰ ਕਾਹਦੀ, ਚੱਲਦੇ ਹਾਂ। ਉਹਨਾਂ ਦਾ ਘਰ ਕਿੱਥੇ ਹੈ ਬੇਟਾ? ਪਾਪਾ, ਉਹ ਜਿਹੜਾ ਨਵਾਂ ਮਾਲ ਬਣ ਰਿਹਾ ਦਸ਼ਮੇਸ਼ ਨਗਰ ਵਿੱਚ, ਉਹਦੇ ਨੇੜੇ ਹੀ ਹੈ। ਤੇ ਉਹ ਸਾਰਾ ਐਡਰੈਸ ਦੱਸਦਾ ਹੋਇਆ ਤੇ ਆਪਣੇ ਪਾਪਾ ਨੂੰ। ਰੋਹਨ ਦੇ ਮੰਮੀ ਪਾਪਾ ਅਸ਼ੋਕ ਗੁਪਤਾ ਦੇ ਘਰ ਦਾ ਪਤਾ ਪੁੱਛਦੇ ਹੋਏ ਉਹਨਾਂ ਦੇ ਘਰ ਪਹੁੰਚ ਗਏ। ਅਸ਼ੋਕ ਘਰ ਹੀ ਸੀ। ਨੀਨਾ ਨੇ ਗੇਟ ਖੋਲ੍ਹਿਆ ਤਾਂ ਉਹਨਾਂ ਨੂੰ ਪੁੱਛਦੀ ਹੈ, ਹਾਂਜੀ ਕੌਣ ਤੁਸੀਂ? ਅਸ਼ੋਕ ਜੀ ਦਾ ਘਰ ਇਹੀ ਹੈ? ਰੋਹਨ ਦੇ ਪਾਪਾ ਨੇ ਪੁੱਛਿਆ। ਨੀਨਾ ਕਹਿੰਦੀ, ਹਾਂਜੀ, ਕੀ ਕੰਮ ਸੀ? ਅਸ਼ੋਕ ਕਹਿੰਦਾ, ਕੌਣ ਹੈ ਨੀਨਾ? ਤੇ ਬਾਹਰ ਆ ਜਾਂਦਾ ਹੈ। ਰੋਹਨ ਦੇ ਪਾਪਾ ਉਸ ਨੂੰ ਨਮਸਕਾਰ ਬੁਲਾਉਂਦੇ ਹਨ ਤੇ ਕਹਿੰਦੇ ਹਨ ਕਿ ਮੈਂ ਅਵਨੀਸ਼ ਤੇ ਆਹ ਮੇਰੀ ਪਤਨੀ ਸੁਸ਼ਮਾ ਹੈ, ਅਸੀਂ ਰੋਹਨ ਦੇ ਮੰਮੀ ਪਾਪਾ ਹਾਂ। ਅਸ਼ੋਕ ਕਹਿੰਦਾ, ਅੰਦਰ ਆ ਜਾਓ ਤੁਸੀਂ। ਅਸ਼ੋਕ ਦੇ ਮਗਰ ਉਹ ਅੰਦਰ ਆ ਜਾਂਦੇ ਹਨ। ਬਿੰਮੀ ਅੰਦਰ ਬੈਠੀ ਰੋਈ ਤੇ ਸੁਣ ਲੈਂਦੀ ਹੈ ਕਿ ਰੋਹਨ ਦੇ ਮੰਮੀ ਪਾਪਾ ਆਏ ਹਨ। ਉਹ ਪ੍ਰਭੂ ਅੱਗੇ ਬੇਨਤੀ ਕਰਦੀ ਹੋਈ ਕਹਿੰਦੀ ਹੈ ਕਿ ਉਸਦੇ ਮੰਮੀ ਪਾਪਾ ਮੰਨ ਜਾਣ। ਨੀਨਾ ਵੀ ਗੁੱਸੇ ਵਿੱਚ ਅੱਖਾਂ ਕੱਢਦੀ ਹੋਈ ਉਹਨਾਂ ਕੋਲ ਆ ਕੇ ਬੈਠ ਜਾਂਦੀ ਹੈ। ਅਵਨੀਸ਼ ਕਹਿੰਦਾ, ਭਾਈ ਸਾਹਿਬ, ਮੇਰਾ ਬੇਟਾ ਰੋਹਨ ਕਹਿੰਦਾ ਸੀ ਕਿ ਉਹ ਤੇ ਤੁਹਾਡੀ ਬੇਟੀ ਬਿੰਮੀ ਇੱਕ ਦੂਜੇ ਨੂੰ ਪਸੰਦ ਕਰਦੇ ਹਨ, ਇਸ ਲਈ ਅਸੀਂ ਤੁਹਾਡੇ ਤੋਂ ਰੋਹਨ ਲਈ ਬਿੰਮੀ ਦਾ ਸਾਕ ਮੰਗਣ ਆਏ ਹਾਂ। ਨੀਨਾ ਕਹਿੰਦੀ, ਸਾਡੀ ਬੇਟੀ ਨਹੀਂ ਕਰਦੀ ਉਹਨੂੰ ਪਸੰਦ, ਨਾ ਸਾਡੇ ਕੁੜੀਆਂ ਆਪਣੇ ਲਈ ਆਪ ਮੁੰਡੇ ਪਸੰਦ ਕਰਦੀਆਂ ਹਨ। ਸੁਸ਼ਮਾ ਕਹਿੰਦੀ, ਭੈਣ ਜੀ, ਜੇ ਬੱਚੇ ਇੱਕ ਦੂਜੇ ਨੂੰ ਪਸੰਦ ਕਰਦੇ ਨੇ, ਆਪਾਂ ਨੂੰ ਉਹਨਾਂ ਦੀ ਖੁਸ਼ੀ ਵਿੱਚ ਹੀ ਖੁਸ਼ ਹੋਣਾ ਚਾਹੀਦਾ ਹੈ। ਨੀਨਾ ਕਹਿੰਦੀ, ਤੁਹਾਡੀ ਧੀ ਹੈ? ਸੁਸ਼ਮਾ ਕਹਿੰਦੀ, ਹਾਂਜੀ। ਨੀਨਾ ਕਹਿੰਦੀ, ਕੀ ਤੁਸੀਂ ਆਪਣੀ ਧੀ ਨੂੰ ਕਹੋਗੇ ਕਿ ਆਪਣੇ ਲਈ ਆਪ ਮੁੰਡਾ ਪਸੰਦ ਕਰ ਲੇ?
ਅਵਨੀਸ਼ ਕਹਿੰਦਾ, ਕੋਈ ਗੱਲ ਗਲਤ ਨਹੀਂ ਜੀ, ਜੇ ਕਰ ਲਵੇ ਵੀ ਗਈ। ਅਸ਼ੋਕ ਕਹਿੰਦਾ, ਕੀ ਕੰਮ ਕਾਰ ਹੈ ਜੀ ਤੁਹਾਡਾ? ਅਵਨੀਸ਼ ਕਹਿੰਦਾ, ਮੇਰੀ ਜੀ ਪਰਚੂਨ ਦੀ ਦੁਕਾਨ ਹੈ, ਆਪਣਾ ਘਰ ਹੈ ਸਾਡਾ। ਨੀਨਾ ਕਹਿੰਦੀ, ਅੱਛਾ, ਪਰਚੂਨ ਦੀ ਹੱਟੀ ਤੋਂ ਤੁਸੀਂ ਖੁਸ਼ ਰੱਖੋਗੇ ਸਾਡੀ ਧੀ ਨੂੰ? ਸਾਡੇ 3 ਸ਼ੋਅਰੂਮ ਨੇ ਕਿਰਾਏ 'ਤੇ, 1.5 ਲੱਖ ਰੁਪਏ ਆਉਂਦੇ ਨੇ ਮਹੀਨੇ ਦੇ। ਇਹਦੇ ਪਾਪਾ ਵੀ ਲੱਖਾਂ ਦਾ ਬਿਜ਼ਨਸ ਕਰਦੇ ਹਨ, ਗੱਡੀਆਂ ਦੇ ਸਪੇਅਰ ਪਾਰਟਸ ਦਾ। ਅਵਨੀਸ਼ ਕਹਿੰਦਾ, ਭਾਈ ਸਾਹਿਬ, ਮੇਰਾ ਬੇਟਾ ਰੋਹਨ ਵੀ ਪੜ੍ਹ ਕੇ ਸਰਕਾਰੀ ਨੌਕਰੀ ਕਰਨਾ ਚਾਹੁੰਦਾ ਏ, ਉਹ ਵੀ ਤਾਂ ਪੈਸੇ ਕਮਾਏਗਾ ਕੱਲ੍ਹ ਨੂੰ। ਨਾਲੇ ਖੁਸ਼ੀਆਂ ਪੈਸੇ ਨਾਲ ਨਹੀਂ ਖਰੀਦੀਆਂ ਜਾਂਦੀਆਂ, ਪਿਆਰ ਵਿੱਚ ਬੰਦਾ ਥੋੜ੍ਹੇ ਵਿੱਚ ਹੀ ਖੁਸ਼ ਹੋ ਰਹਿ ਲੈਂਦਾ ਹੈ। ਅਸ਼ੋਕ ਕਹਿੰਦਾ, ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਪੈਸੇ ਬਿਨਾਂ ਜ਼ਿੰਦਗੀ ਨਹੀਂ ਚੱਲਦੀ। ਨੀਨਾ ਕਹਿੰਦੀ, ਵੇਖੋ ਜੀ, ਅਸੀਂ ਆਪਣੀ ਕੁੜੀ ਦਾ ਸਾਕ ਕੀਤਾ ਹੋਇਆ, ਬਸ ਹੁਣ ਸ਼ਗਨ ਪਾਉਣਾ ਹੈ। ਅਸੀਂ ਹੁਣ ਉਹਨਾਂ ਨੂੰ ਜਵਾਬ ਨਹੀਂ ਦੇ ਸਕਦੇ, ਉਹ ਤੇ ਸਾਡੇ ਤੋਂ ਅਗਲੇ ਮਹੀਨੇ ਦਾ ਵਿਆਹ ਮੰਗ ਰਹੇ ਹਨ। ਅਵਨੀਸ਼ ਕਹਿੰਦਾ, ਭਾਈ ਸਾਹਿਬ, ਮੈਂ ਹੱਥ ਜੋੜ ਕੇ ਆਪ ਤੋਂ ਆਪਣੇ ਪੁੱਤਰ ਦੀ ਖੁਸ਼ੀ ਮੰਗਦਾ ਹਾਂ, ਬੱਚਿਆਂ ਨੂੰ ਅਲੱਗ ਨਾ ਕਰੋ। ਅਸ਼ੋਕ ਕਹਿੰਦਾ, ਇਹ ਨਹੀਂ ਹੋ ਸਕਦਾ, ਪਿਆਰ ਪਿਊਰ ਬੱਚਿਆਂ ਦੀ ਗਲਤੀ ਹੁੰਦੀ ਹੈ, ਅਸੀਂ ਹੀ ਬੱਚਿਆਂ ਦੀ ਗਲਤੀ ਨੂੰ ਸੁਧਾਰਨਾ। ਵਿਆਹ ਤੋਂ ਬਾਅਦ ਜਦੋਂ ਪਿਆਰ ਵਾਲਾ ਚਾਅ ਲਹਿ ਜਾਂਦਾ ਹੈ, ਫਿਰ ਪੈਸੇ ਬਿਨਾਂ ਘਰ ਨਹੀਂ ਚੱਲਦੇ, ਇਸ ਕਰਕੇ ਘਰ ਜਾ ਕੇ ਆਪਣੇ ਮੁੰਡੇ ਨੂੰ ਸਮਝਾਓ। ਨੀਨਾ ਕਹਿੰਦੀ, ਇਹ ਰਿਸ਼ਤਾ ਅਸੀਂ ਨਹੀਂ ਕਰਨਾ, ਇਸ ਲਈ ਇੱਜ਼ਤ ਨਾਲ ਹੀ ਚਲੇ ਜਾਓ, ਇਸ ਵਿੱਚ ਹੀ ਤੁਹਾਡੀ ਭਲਾਈ ਹੈ। ਰੋਹਨ ਦੇ ਮੰਮੀ ਪਾਪਾ ਆਪਣੀ ਬੇਇੱਜ਼ਤੀ ਹੁੰਦੀ ਵੇਖ ਉੱਠ ਕੇ ਚਲੇ ਜਾਂਦੇ ਹਨ। ਅਸ਼ੋਕ ਨੂੰ ਉਡੀਕ ਕੇ ਵਿਪਨ ਦੁਪਹਿਰ ਨੂੰ ਰੋਟੀ ਖਾਣ ਘਰ ਆ ਜਾਂਦਾ ਹੈ। ਵਿਪਨ ਜੋ ਕਿ ਬਿੰਮੀ ਦਾ ਭਰਾ ਹੈ। ਵਿਪਨ ਕਹਿੰਦਾ, ਪਾਪਾ ਅੱਜ ਆਏ ਨਹੀਂ ਤੁਸੀਂ ਦੁਕਾਨ 'ਤੇ? ਮੈਂ ਤੁਹਾਨੂੰ ਉਡੀਕ ਕੇ ਹੁਣ ਘਰ ਆਇਆ ਹਾਂ। ਹੁਣ ਰਮੇਸ਼ ਜੋ ਕਿ ਨੌਕਰ ਹੈ ਦੁਕਾਨ 'ਤੇ ਇਕੱਲਾ ਹੀ ਬੈਠਾ ਏ। ਮੈਨੂੰ ਭੁੱਖ ਬਹੁਤ ਲੱਗੀ ਸੀ, ਨਾਲੇ ਆਹ ਮੋਟਰਸਾਈਕਲ 'ਤੇ ਕੌਣ ਗਏ ਨੇ ਆਪਣੇ ਘਰੋਂ? ਨੀਨਾ ਕਹਿੰਦੀ, ਇਹ ਤੇਰੀ ਭੈਣ ਦੇ ਚੰਦ ਚਾੜ੍ਹੇ ਨੇ ਸਾਰੇ। ਵਿਪਨ ਕਹਿੰਦਾ, ਕੀ ਹੋਇਆ ਮੰਮੀ, ਬਿੰਮੀ ਕਿੱਥੇ ਹੈ? ਨੀਨਾ ਕਹਿੰਦੀ, ਕਮਰੇ ਵਿੱਚ ਬੈਠੀ ਏ, ਸਵੇਰੇ ਫੋਨ ਕਰਦੀ ਸੀ ਕਿਸੇ ਮੁੰਡੇ ਨੂੰ, ਆ ਉਹਦੇ ਹੀ ਮਾਂ ਪਿਓ ਆਏ ਸਨ, ਅਖੇ ਦੋਵੇਂ ਪਿਆਰ ਕਰਦੇ ਆ ਇੱਕ ਦੂਜੇ ਨੂੰ। ਅਸ਼ੋਕ ਕਹਿੰਦਾ, ਵਿਪਨ ਪੁੱਤਰ, ਮੈਂ ਬਿੰਮੀ ਨੂੰ ਵਿਸ਼ਵਾਸ ਕਰਕੇ ਕਾਲਜ ਲਾਇਆ ਸੀ ਕਿ ਧਿਆਨ ਨਾਲ ਪੜ੍ਹੀਂ, ਗਲਤ ਪਾਸੇ ਨਹੀਂ ਪੈਣਾ, ਇਹ ਫਿਰ ਉੱਥੇ। ਵਿਪਨ ਕਹਿੰਦਾ, ਹੁਣ ਤੇ ਇਹਦੇ ਪੇਪਰ ਖਤਮ ਹੋ ਗਏ ਹਨ, ਘਰ ਹੀ ਰਹਿੰਦੀ ਏ, ਕਿੱਥੇ ਹੈ ਬਿੰਮੀ? ਵਿਪਨ ਕਹਿੰਦਾ ਬਿੰਮੀ ਦੇ ਕਮਰੇ ਵਿੱਚ ਜਾਂਦਾ ਤੇ ਬਿੰਮੀ ਰੋ ਰੋ ਕੇ ਗੋਡਿਆਂ ਵਿੱਚ ਸਿਰ ਦੇਈ ਬੈਠੀ ਸੀ। ਬਿੰਮੀ ਵਿਪਨ ਉਸਦਾ ਸਿਰ ਉੱਪਰ ਹੱਥ ਧਰਦਾ ਫੇਰਦਾ ਕਹਿੰਦਾ, ਬਿੰਮੀ ਹੋਰ ਰੋਣ ਲੱਗਦੀ ਹੈ, ਵੀਰੇ ਮੈਂ ਕੋਈ ਅਜਿਹਾ ਕੰਮ ਨਹੀਂ ਕੀਤਾ ਜਿਸ ਨਾਲ ਪਾਪਾ ਦੀ ਬਦਨਾਮੀ ਹੋਵੇ।
ਵਿਪਨ, ਚੁੱਪ ਕਰਕੇ ਦੱਸ ਕੀ ਗੱਲ ਹੋਈ ਤੇਰੇ ਕਾਲਜ ਵਿੱਚ? ਬਿੰਮੀ ਕਹਿੰਦੀ, ਵੀਰੇ, ਸਾਡੀ ਕਲਾਸ ਦਾ ਮੁੰਡਾ ਏ ਰੋਹਨ, ਆਪਣੇ ਸ਼ਹਿਰ ਦਾ ਹੀ ਏ। ਅਸੀਂ ਉਂਝ ਕਦੇ ਗੱਲ ਨਹੀਂ ਕੀਤੀ, ਬਸ ਪੇਪਰ ਖਤਮ ਹੋਣ 'ਤੇ ਉਸਨੇ ਮੈਨੂੰ ਕਿਹਾ ਕਿ ਉਹ ਮੈਨੂੰ ਪਸੰਦ ਕਰਦਾ ਹੈ। ਵਿਪਨ ਕਹਿੰਦਾ, ਤੈਨੂੰ ਪਸੰਦ ਹੈ ਉਹ ਮੁੰਡਾ? ਬਿੰਮੀ ਕਹਿੰਦੀ ਹਾਂ ਵਿੱਚ ਸਿਰ ਹਿਲਾਉਂਦੀ ਹੈ। ਵਿਪਨ ਕਹਿੰਦਾ, ਚੱਲ ਰੋ ਨਾ, ਮੈਂ ਆਪੇ ਦੇਖਦਾ ਕੀ ਕਰਨਾ, ਰੋਟੀ ਲਿਆ ਮੇਰੇ ਵਾਸਤੇ, ਭੁੱਖ ਬਹੁਤ ਲੱਗੀ ਏ। ਵਿੰਮੀ ਕਹਿੰਦੀ, ਵੀਰੇ ਮੈਂ ਨਹੀਂ ਬਾਹਰ ਜਾਣਾ, ਮੰਮੀ ਪਾਪਾ ਤੋਂ ਡਰ ਲੱਗਦਾ। ਵਿਪਨ ਕਹਿੰਦਾ, ਮੰਮੀ ਰੋਟੀ ਦਿਓ। ਨੀਨਾ ਫੇਰ ਕਹਿੰਦੀ, ਰੋਟੀ ਕਿੱਥੇ ਬਣੀ ਐ ਅੱਜ, ਬਾਹਰੋਂ ਲੈ ਆ, ਅਸੀਂ ਵੀ ਖਾਣੀ ਅਜੇ। ਅੱਜ ਕਮਲਾ ਛੁੱਟੀ 'ਤੇ ਸੀ, ਨਹੀਂ ਉਹਨੇ ਸਾਰੀ ਗੱਲ ਤਾਂ ਲੋਕਾਂ ਕੋਲ ਜਾ ਰੌਲਾ ਪਾ ਦੇਣਾ ਸੀ। ਵਿਪਨ ਹੋਟਲ ਤੋਂ ਰੋਟੀ ਲੈਣ ਚਲਾ ਜਾਂਦਾ ਹੈ। ਉੱਧਰ ਰੋਹਨ ਤੇ ਕੀਰਤ ਮੰਮੀ ਪਾਪਾ ਦੀ ਉਡੀਕ ਕਰ ਰਹੇ ਸਨ। ਜਦੋਂ ਉਹ ਵਾਪਸ ਆਏ, ਕੀਰਤ ਭੱਜੀ ਆਈ, ਮੰਮੀ ਦੇਖ ਆਏ ਆਪਣੀ ਭਾਬੀ, ਸੋਹਣੀ ਏ ਨਾ? ਉਹ ਦੋਵੇਂ ਚੁੱਪ ਕਰਕੇ ਅੰਦਰ ਚਲੇ ਗਏ। ਉਹ ਰੋਹਨ ਦਾ ਦਿਲ ਨਹੀਂ ਦੁਖਾਉਣਾ ਚਾਹੁੰਦੇ ਸਨ, ਪਰ ਰੋਹਨ ਉਹਨਾਂ ਦੇ ਬੁੱਝੇ ਹੋਏ ਚਿਹਰੇ ਵੇਖ ਕੇ ਸਮਝ ਗਿਆ ਕਿ ਬਿੰਮੀ ਦੇ ਮੰਮੀ ਪਾਪਾ ਨਹੀਂ ਮੰਨੇ ਹੋਣੇ। ਰੋਹਨ ਕਹਿੰਦਾ, ਮੰਮੀ ਕੀ ਕਿਹਾ ਉਹਨਾਂ ਨੇ? ਪਾਪਾ ਕਹਿੰਦਾ, ਪੁੱਤਰ ਬਹੁਤ ਬੇਇੱਜ਼ਤੀ ਕੀਤੀ ਉਹਨਾਂ ਨੇ, ਅਸੀਂ ਤਾਂ ਤੁਹਾਡੀ ਖੁਸ਼ੀ ਲਈ ਹੱਥ ਵੀ ਜੋੜੇ, ਪਰ ਉਹਨਾਂ ਇੱਕ ਨਹੀਂ ਸੁਣੀ। ਮੰਮੀ ਕਹਿੰਦੀ, ਬੇਟਾ ਉਹ ਕਹਿੰਦੇ ਤੁਸੀਂ ਸਾਡਾ ਮੁਕਾਬਲਾ ਕਿੱਥੇ ਕਰ ਸਕਦੇ ਹੋ, ਸਾਡਾ ਤੁਹਾਡਾ ਕੀ ਮੇਲ ਹੈ, ਤੁਸੀਂ ਸਾਡੀ ਕੁੜੀ ਨੂੰ ਹੱਟੀ ਤੋਂ ਕਮਾ ਕੇ ਖੁਸ਼ ਰੱਖੋਗੇ? ਰੋਹਨ ਕਹਿੰਦਾ, ਪਾਪਾ ਕੀ ਲੋੜ ਸੀ ਤੁਹਾਨੂੰ ਉਹਨਾਂ ਅੱਗੇ ਹੱਥ ਜੋੜਨ ਦੀ, ਮੈਂ ਇਕੱਲੇ ਨੇ ਪਿਆਰ ਨਹੀਂ ਕੀਤਾ, ਅਸੀਂ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਦੇ ਸੀ। ਜਿਹੜੇ ਆਪਣੀ ਧੀ ਨੂੰ ਨਹੀਂ ਸਮਝ ਸਕਦੇ, ਉਹਦੀ ਖੁਸ਼ੀ ਉਹਨਾਂ ਲਈ ਕੋਈ ਮਾਇਨੇ ਨਹੀਂ ਰੱਖਦੀ, ਉਹ ਕਿਸੇ ਹੋਰ ਨੂੰ ਕੀ ਸਮਝਣਗੇ। ਵਿਪਨ ਰੋਟੀ ਲੈ ਕੇ ਆਇਆ। ਬਿੰਮੀ ਨੂੰ ਕਹਿੰਦਾ, ਰੋਟੀ ਪਾ ਕੇ ਲਿਆ ਮੇਰੇ ਲਈ, ਮੰਮੀ ਪਾਪਾ ਲਈ। ਬਿੰਮੀ ਰਸੋਈ ਵਿੱਚ ਗਈ ਤੇ ਸਾਰਿਆਂ ਨੂੰ ਰੋਟੀ ਦੇ ਕੇ ਕਮਰੇ ਵਿੱਚ ਜਾਣ ਲੱਗੀ ਤਾਂ ਵਿਪਨ ਨੇ ਉਸ ਨੂੰ ਆਵਾਜ਼ ਮਾਰ ਕੇ ਕਿਹਾ, ਆਪਣੀ ਰੋਟੀ ਵੀ ਲੈ ਕੇ ਆ। ਬਿੰਮੀ ਆਪਣੀ ਵੀ ਰੋਟੀ ਲੈ ਕੇ ਆਈ ਤੇ ਖਾਣ ਲੱਗੀ। ਸਾਰੇ ਚੁੱਪਚਾਪ ਰੋਟੀ ਖਾ ਰਹੇ ਸਨ। ਬਿੰਮੀ ਦੀਆਂ ਅੱਖਾਂ ਪਾਣੀ ਨਾਲ ਭਰੀਆਂ ਹੋਈਆਂ ਸਨ। ਰੋਟੀ ਖਾ ਕੇ ਬਿੰਮੀ ਭਾਂਡੇ ਰਸੋਈ ਵਿੱਚ ਰੱਖ ਕੇ ਕਮਰੇ ਵਿੱਚ ਚਲੀ ਗਈ। ਵਿਪਨ ਕਹਿੰਦਾ, ਪਾਪਾ ਜੇ ਮੁੰਡਾ ਚੰਗਾ ਏ ਤਾਂ ਹਰਜ ਕੀ ਏ ਰਿਸ਼ਤਾ ਕਰਨ ਵਿੱਚ, ਦੋਵੇਂ ਇੱਕ ਦੂਜੇ ਨੂੰ ਪਸੰਦ ਕਰਦੇ ਹਨ। ਅਸ਼ੋਕ ਕਹਿੰਦਾ, ਵਿਪਨ ਤੂੰ ਨਹੀਂ ਇਹ ਗੱਲ ਸਮਝਦਾ, ਰਿਸ਼ਤਾ ਬਰਾਬਰ ਵਾਲਿਆਂ ਨਾਲ ਹੁੰਦਾ, ਭੁੱਖੇ ਕਰ ਦਿਆਂਗੇ ਤਾਂ ਸਾਰੀ ਉਮਰ ਰੋਂਦੀ ਰਹੇਗੀ। ਨੀਨਾ ਕਹਿੰਦੀ, ਨਾਲੇ ਜੇ ਕਿਸੇ ਨੂੰ ਪਤਾ ਚੱਲ ਗਿਆ ਕਿ ਕੁੜੀ ਮੁੰਡੇ ਦੀ ਪਹਿਲਾਂ ਹੀ ਗੱਲ ਸੀ ਤਾਂ ਕੀ ਇੱਜ਼ਤ ਰਹਿ ਜਾਵੇਗੀ ਸਾਡੀ? ਵਿਪਨ ਕਹਿੰਦਾ, ਮੈਂ ਬਿੰਮੀ ਨੂੰ ਦੁਖੀ ਨਹੀਂ ਵੇਖ ਸਕਦਾ। ਅਸ਼ੋਕ ਕਹਿੰਦਾ, ਅਸੀਂ ਕਿਹੜਾ ਉਹਦੇ ਦੁਸ਼ਮਣ ਹਾਂ, ਭਲਾ ਹੀ ਚਾਹੁੰਦੇ ਹਾਂ ਉਹਦਾ।
ਇਹ ਉਮਰ ਬੇਸਮਝ ਹੁੰਦੀ ਏ, ਕੁਝ ਪਤਾ ਨਹੀਂ ਹੁੰਦਾ ਸਹੀ ਗਲਤ ਦਾ। ਵਿਪਨ ਕਹਿੰਦਾ, ਪਾਪਾ ਤੁਸੀਂ ਟੈਨਸ਼ਨ ਨਾ ਲਵੋ, ਤੁਸੀਂ ਦੁਕਾਨ 'ਤੇ ਚੱਲੋ, ਮੈਂ ਦੇਖਦਾ ਕੀ ਕਰਨਾ ਹੈ। ਉਸਨੂੰ ਜ਼ਿਆਦਾ ਕੁਝ ਕਹੋਗੇ ਤਾਂ ਕੋਈ ਗਲਤ ਕਦਮ ਵੀ ਉਠਾ ਸਕਦੀ ਹੈ। ਨੀਨਾ ਕਹਿੰਦੀ, ਇਹੀ ਤਾਂ ਮੈਨੂੰ ਡਰ ਲੱਗਦਾ ਕਿ ਕਿਤੇ ਉਹਦੇ ਨਾਲ ਭੱਜ ਹੀ ਨਾ ਜਾਵੇ, ਪੂਰਾ ਧਿਆਨ ਰੱਖਣਾ ਪੈਣਾ। ਵਿਪਨ ਵਿੰਮੀ ਦੇ ਕਮਰੇ ਵਿੱਚ ਜਾ ਕੇ ਉਸਨੂੰ ਰੋਹਨ ਦਾ ਐਡਰੈਸ ਪੁੱਛਦਾ ਤੇ ਕਹਿੰਦਾ ਹੈ, ਮੇਰੀ ਭੈਣ ਫਿਕਰ ਨਾ ਕਰ, ਮੈਂ ਮੰਮੀ ਪਾਪਾ ਨੂੰ ਮਨਾ ਲਵਾਂਗਾ। ਪਹਿਲਾਂ ਮੈਨੂੰ ਰੋਹਨ ਬਾਰੇ ਪਤਾ ਕਰ ਲੈਣ ਦੇ, ਐਵੇਂ ਤਾਂ ਨਹੀਂ ਤੈਨੂੰ ਕਿਸੇ ਨਾਲ ਤੋਰ ਸਕਦੇ, ਪਰ ਤੂੰ ਕੋਈ ਗਲਤ ਕਦਮ ਨਾ ਉਠਾਈਂ, ਸਾਡੀ ਇੱਜ਼ਤ ਦਾ ਧਿਆਨ ਰੱਖੀਂ। ਬਿੰਮੀ ਕਹਿੰਦੀ, ਵੀਰੇ ਮੈਂ ਇਹੋ ਜਿਹਾ ਕੁਝ ਨਹੀਂ ਕਰਦੀ ਜਿਸ ਨਾਲ ਪਾਪਾ ਦੀ ਇੱਜ਼ਤ ਖਰਾਬ ਹੋਵੇ। ਵਿਪਨ ਆਪਣੇ 3-4 ਦੋਸਤਾਂ ਨਾਲ ਗੱਡੀ 'ਤੇ ਰੋਹਨ ਦੇ ਘਰ ਜਾਂਦਾ। ਰੋਹਨ ਬਾਹਰ ਆਇਆ। ਵਿਪਨ ਕਹਿੰਦਾ, ਰੋਹਨ ਤੂੰ ਏ? ਰੋਹਨ ਕਹਿੰਦਾ, ਮੈਂ ਹੀ ਹਾਂ, ਤੁਸੀਂ ਕੌਣ? ਵਿਪਨ ਕਹਿੰਦਾ, ਜੇ ਬਿੰਮੀ ਦਾ ਨਾਂ ਵੀ ਤੇਰੇ ਮੂੰਹ 'ਤੇ ਆਇਆ ਤਾਂ ਫਿਰ ਆਪਣੀ ਭੈਣ ਬਾਰੇ ਸੋਚ ਲਈਂ, ਐਸੀ ਹਾਲਤ ਕਰਾਂਗੇ ਕਿ ਯਾਦ ਰੱਖੇਗਾ। ਆਪਣੀ ਵੀ ਜੇ ਸਲਾਮਤੀ ਚਾਹੁੰਦਾ ਏ ਤਾਂ ਬਿੰਮੀ ਬਾਰੇ ਸੋਚੀਂ ਵੀ ਨਾ। ਰੋਹਨ ਕਹਿੰਦਾ, ਉਹ ਤਾਂ ਮੈਂ ਉਂਝ ਵੀ ਨਹੀਂ ਕਰਨਾ ਤੁਹਾਡੇ ਵਰਗੇ ਘਟੀਆ ਲੋਕਾਂ ਦੇ ਘਰ ਜੋ ਮੇਰੇ ਮਾਂ-ਬਾਪ ਨੂੰ ਇੱਜ਼ਤ ਕਰਨ ਬੇਇੱਜ਼ਤ ਕੀਤਾ। ਰੋਹਨ ਦਾ ਦੋਸਤ ਤੇਰੀ ਭੈਣ ਨੂੰ ਕਹਿ ਕੇ ਉਹਦੇ ਦੋ ਘਸੁੰਨ ਜੜ ਦਿੰਦਾ ਹੈ। ਵਿਪਨ ਕਹਿੰਦਾ, ਮੈਂ ਘਰ ਜਾ ਕੇ ਬਿੰਮੀ ਨਾਲ ਗੱਲ ਕਰਵਾਵਾਂਗਾ, ਤੂੰ ਇਹੀ ਉਸਨੂੰ ਕਹਿਣਾ ਹੈ ਤੇ ਮੇਰੀ ਗੱਲ ਯਾਦ ਰੱਖੀਂ, ਰੋ ਕੇ ਨਾ ਵਿਖਾਈਂ ਫੋਨ 'ਤੇ, ਬਿੰਮੀ ਨੂੰ ਲੱਗਣਾ ਚਾਹੀਦਾ ਹੈ ਕਿ ਤੂੰ ਹੀ ਮਨ੍ਹਾ ਕਰ ਰਿਹਾ ਹਾਂ। ਵਿਪਨ ਤੇ ਉਹਦੇ ਦੋਸਤ ਰੋਹਨ ਨੂੰ ਗਾਲਾਂ ਕੱਢਦੇ ਚਲੇ ਗਏ। ਰੋਹਨ ਅੰਦਰ ਆਉਂਦਾ ਹੈ। ਉਸਦੀ ਮੰਮੀ ਸੁਸ਼ਮਾ ਕਹਿੰਦੀ ਹੈ, ਰੋਹਨ ਕੌਣ ਸੀ? ਰੋਹਨ ਕਹਿੰਦਾ, ਕੋਈ ਨਹੀਂ ਮੰਮੀ, ਮੇਰੇ ਦੋਸਤ ਸਨ। ਵਿਪਨ ਘਰ ਜਾ ਕੇ ਬਿੰਮੀ ਨੂੰ ਕਹਿੰਦਾ ਕਿ ਮੈਂ ਰੋਹਨ ਦੇ ਘਰ ਗਿਆ ਸੀ ਉਸ ਨਾਲ ਤੁਹਾਡੇ ਰਿਸ਼ਤੇ ਦੀ ਗੱਲ ਕਰਨ, ਪਰ ਉਸਨੇ ਮੇਰੀ ਬਹੁਤ ਬੇਇੱਜ਼ਤੀ ਕੀਤੀ। ਕਹਿੰਦਾ ਹੈ ਕਿ ਮੈਂ ਤੁਹਾਡੇ ਘਟੀਆ ਲੋਕਾਂ ਨਾਲ ਰਿਸ਼ਤਾ ਨਹੀਂ ਜੋੜਨਾ, ਤੁਸੀਂ ਮੇਰੇ ਮੰਮੀ ਪਾਪਾ ਦੀ ਬੇਇੱਜ਼ਤੀ ਕੀਤੀ ਹੈ। ਮੈਂ ਮਾਫੀ ਵੀ ਮੰਗੀ ਪਰ ਉਸਨੇ ਮੇਰੀ ਕੋਈ ਗੱਲ ਨਹੀਂ ਸੁਣੀ। ਲਿਆ ਰੋਹਨ ਦਾ ਫੋਨ ਨੰਬਰ ਦੇ, ਮੈਂ ਫੋਨ ਮਿਲਾ ਦਿੰਦਾ ਹਾਂ ਉਸਦਾ, ਤੂੰ ਉਸ ਨਾਲ ਗੱਲ ਕਰਕੇ ਵੇਖ ਲੈ ਜੇ ਮੰਨਦਾ ਏ ਤਾਂ। ਰੋਹਨ ਬਹੁਤ ਪਰੇਸ਼ਾਨ ਹੁੰਦਾ ਹੈ ਤੇ ਡਰਦਾ ਆਪਣੇ ਮੰਮੀ ਪਾਪਾ ਨੂੰ ਕੁਝ ਦੱਸਦਾ ਵੀ ਨਹੀਂ। ਵਿਪਨ ਦੇ ਦੋਸਤ ਨੇ ਇੰਨੇ ਜ਼ੋਰ ਨਾਲ ਘਸੁੰਨ ਮਾਰੇ ਸਨ ਕਿ ਉਸਦੀ ਵੱਖੀ ਵਿੱਚ ਦਰਦ ਹੋ ਰਿਹਾ ਸੀ। ਉਹ ਕੈਮਿਸਟ ਦੀ ਦੁਕਾਨ 'ਤੇ ਦਰਦ ਦੀਆਂ ਗੋਲੀਆਂ ਲੈਣ ਜਾਂਦਾ ਹੈ। ਉੱਥੇ ਹੀ ਵਿਪਨ ਦਾ ਫੋਨ ਆ ਗਿਆ।
ਬਿੰਮੀ ਬੋਲ ਰਹੀ ਹਾਂ। ਉਹ ਦੁਕਾਨ ਤੋਂ ਬਾਹਰ ਆ ਗਿਆ, ਬਿੰਮੀ ਨਾਲ ਗੱਲ ਕਰਦਾ। ਬਿੰਮੀ ਕਹਿੰਦੀ, ਰੋਹਨ ਵੀਰਾ ਕੀ ਕਹਿ ਰਿਹਾ ਏ, ਕੀ ਇਹ ਸੱਚ ਏ? ਰੋਹਨ ਕਹਿੰਦਾ, ਹਾਂ ਇਹ ਸਭ ਸੱਚ ਏ। ਤੁਹਾਡੇ ਵਰਗੇ ਘਟੀਆ ਲੋਕਾਂ ਨਾਲ ਮੈਂ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ ਤੇ ਨਾ ਹੀ ਮੈਂ ਤੇਰੇ ਨਾਲ ਰਿਸ਼ਤਾ ਕਰਨਾ ਏ। ਜਿਵੇਂ ਦੇ ਤੇਰੇ ਮਾਂ-ਬਾਪ ਕਮੀਨੇ ਮੇਰੇ ਮੰਮੀ ਪਾਪਾ ਦੀ ਇਨਸਲਟ ਕੀਤੀ, ਉਵੇਂ ਦੀ ਤੂੰ ਹੋਵੇਂਗੀ। ਇਹ ਕਹਿ ਕੇ ਰੋਹਨ ਨੇ ਫੋਨ ਕੱਟ ਦਿੱਤਾ। ਘਰ ਆ ਕੇ ਰੋਹਨ ਆਪਣੇ ਕਮਰੇ ਵਿੱਚ ਚਲਾ ਗਿਆ। ਉਹ ਅੰਦਰ ਆ ਕੇ ਰੋਣ ਲੱਗਦਾ ਹੈ। ਬਿੰਮੀ, ਮੈਨੂੰ ਇਹ ਸਭ ਮਜਬੂਰੀ ਵਿੱਚ ਬੋਲਣਾ ਪਿਆ। ਮੈਂ ਤੇਰੇ ਬਿਨਾਂ ਜੀ ਨਹੀਂ ਸਕਦਾ। ਮੈਨੂੰ ਪਤਾ ਹੈ ਬਿੰਮੀ, ਤੂੰ ਮੇਰੇ ਬਿਨਾਂ ਨਹੀਂ ਰਹਿ ਸਕਦੀ। ਇਹ ਸਾਡਾ ਸਮਾਜ ਦੋ ਪਿਆਰ ਕਰਨ ਵਾਲਿਆਂ ਨੂੰ ਮਿਲਣ ਨਹੀਂ ਦਿੰਦਾ। ਇਹ ਸ਼ੁਰੂ ਤੋਂ ਹੀ ਚੱਲਦਾ ਆਇਆ ਹੈ। ਕੀਰਤ ਅੰਦਰ ਆਉਂਦੀ ਹੈ ਤੇ ਵੀਰੇ ਤੂੰ ਕਿੱਥੇ ਗਿਆ ਸੀ? ਮੰਮੀ ਕਦੋਂ ਦੇ ਤੈਨੂੰ ਵੇਖ ਰਹੇ ਸੀ, ਰੋ ਰਿਹਾ ਏ ਤੂੰ? ਰੋਹਨ ਕਹਿੰਦਾ, ਨਹੀਂ, ਉਹ ਮੇਰੀ ਅੱਖ ਵਿੱਚ ਕੁਝ ਪੈ ਗਿਆ ਏ। ਸੁਸ਼ਮਾ ਕਹਿੰਦੀ, ਰੋਹਨ ਪੁੱਤਰ ਤੂੰ ਐਵੇਂ ਨਾ ਸੋਚੀ ਜਾ, ਮੈਂ ਉਸ ਤੋਂ ਵਧੀਆ ਕੁੜੀ ਤੇਰੇ ਲਈ ਲੱਭਾਂਗੀ। ਰੋਹਨ ਕਹਿੰਦਾ, ਮੰਮੀ ਮੈਂ ਨਹੀਂ ਸੋਚਦਾ ਉਹਦੇ ਬਾਰੇ, ਪਰ ਮੈਂ ਅਜੇ ਵਿਆਹ ਨਹੀਂ ਕਰਵਾਉਣਾ, ਪਹਿਲਾਂ ਪੜ੍ਹਾਈ ਪੂਰੀ ਕਰਕੇ ਨੌਕਰੀ ਲੱਗਾਂਗਾ, ਫਿਰ ਵਿਆਹ ਕਰਵਾਉਣਾ ਏ। ਸੁਸ਼ਮਾ ਕਹਿੰਦੀ, ਜਿਵੇਂ ਤੇਰੀ ਮਰਜ਼ੀ ਏ ਪੁੱਤਰ, ਅਸੀਂ ਤੇਰੇ ਨਾਲ ਕੋਈ ਧੱਕਾ ਥੋੜ੍ਹਾ ਕਰਨਾ। ਅਵਨੀਸ਼ ਵੀ ਦੁਕਾਨ ਤੋਂ ਆਇਆ ਤਾਂ ਸੁਸ਼ਮਾ ਕਹਿੰਦੀ, ਕੀਰਤ ਰੋਟੀ ਪਾ ਕੇ ਲਿਆ, ਤੇਰੇ ਪਾਪਾ ਆ ਗਏ ਨੇ। ਕੀਰਤ ਸਾਰਿਆਂ ਲਈ ਰੋਟੀ ਪਾਉਣ ਗਈ ਤਾਂ ਰੋਹਨ ਪਾਪਾ ਨੂੰ ਕਹਿੰਦਾ ਕਿ ਕੀਰਤ ਦੀ BA final private ਹੀ ਕਰਾ ਲਓ। ਅਵਨੀਸ਼ ਕਹਿੰਦਾ, ਕਿਉਂ, ਕੀ ਗੱਲ ਏ ਬੇਟਾ? ਰੋਹਨ ਕਹਿੰਦਾ, ਪਾਪਾ ਮੈਨੂੰ ਡਰ ਲੱਗਦਾ ਕਿਤੇ ਬਿੰਮੀ ਦਾ ਭਰਾ ਕੋਈ ਗਲਤ ਕੰਮ ਨਾ ਕਰੇ। ਅਵਨੀਸ਼ ਕਹਿੰਦਾ, ਗੱਲ ਤਾਂ ਤੇਰੀ ਠੀਕ ਏ ਬੇਟਾ, ਬੰਦੇ ਮੈਨੂੰ ਵੀ ਸਹੀ ਨਹੀਂ ਲੱਗਦੇ। ਸੁਸ਼ਮਾ ਕਹਿੰਦੀ, ਕਿਤੇ ਭੈੜੇ ਲੋਕਾਂ ਨਾਲ ਪੰਗਾ ਪੈ ਗਿਆ, ਤੂੰ ਵੀ ਪੁੱਤਰ ਧਿਆਨ ਨਾਲ ਜਾਇਆ ਕਰ। ਕੀਰਤ ਰੋਟੀ ਲੈ ਕੇ ਆਉਂਦੀ ਹੈ ਤਾਂ ਸਾਰੇ ਰੋਟੀ ਖਾਣ ਲੱਗਦੇ ਹਨ। ਰੋਹਨ ਕਹਿੰਦਾ, ਕੀਰਤ ਤੂੰ ਸਵੇਰੇ ਕਾਲਜ ਨਾ ਜਾਵੀਂ। ਕੀਰਤ ਕਹਿੰਦੀ, ਕਿਉਂ ਵੀਰੇ, ਕਾਲਜ ਕਿਉਂ ਨਾ ਜਾਵਾਂ? ਅਵਨੀਸ਼ ਕਹਿੰਦਾ, ਬੇਟਾ ਰੋਹਨ ਕਹਿ ਰਿਹਾ ਕੋਈ ਕਾਰਨ ਹੋਵੇਗਾ, ਗੱਲ ਮੰਨੀ ਦੀ ਏ। ਕੀਰਤ ਕਹਿੰਦੀ, ਪਾਪਾ ਮੈਂ ਕਦੋਂ ਮਨਾ ਕੀਤਾ, ਮੈਂ ਤਾਂ ਉਂਝ ਹੀ ਪੁੱਛਿਆ ਸੀ। ਸਾਰੇ ਰੋਟੀ ਖਾ ਲੈਂਦੇ ਹਨ ਤਾਂ ਕੀਰਤ ਰਸੋਈ ਵਿੱਚ ਭਾਂਡੇ ਧੋਣ ਚਲੀ ਜਾਂਦੀ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਇਹ ਕਹਾਣੀ ਹਰਜੀਤ ਕੌਰ ਵੱਲੋਂ ਲਿਖੀ ਗਈ ਹੈ, ਬਹੁਤ ਹੀ ਸੋਹਣੀ ਕਹਾਣੀ ਹੈ।